ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਅੱਜ ਗੱਲ ਕਰਾਂਗੇ ਜਲ ਸਪਲਾਈ ਦੇ ਕਰਮਚਾਰੀਆਂ ਪਾਸੋਂ ਇੱਕ ਜਿਹੜਾ ਐਸਡੀਓ ਕੰਸ ਰਾਜ ਦੇ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ, ਉਹਦੇ ਦਫ਼ਤਰ ਦਾ ਘਿਰਾਵ ਵੀ ਕੀਤਾ ਗਿਆ। ਉਹ ਘਿਰਾਵ ਕਰਨ ਦਾ ਮੇਨ ਕਾਰਨ ਇਹੀ ਹੈਗਾ ਕਿ ਜਿਹੜਾ ਸਰਕਾਰ ਪਾਸੋਂ ਇੱਕ ਸਕਾਡਾ ਸਿਸਟਮ ਜਿਹੜਾ ਆਇਆ ਕਰਦਾ, ਨਵਾਂ ਸਿਸਟਮ ਹੈ ਜਿਹੜਾ ਜਲ ਸਪਲਾਈ ਸ਼ੁਰੂ ਕਰਨ ਨੂੰ, ਜਿਹੜਾ ਕੀ ਕਹਿੰਦੇ ਆ ਕਿ ਦੱਸਿਆ ਜਾਂਦਾ ਹੈ, ਉਹਦੇ ਇੱਕ ਟਾਈਮ ਟੇਬਲ ਫਿਕਸ ਕੀਤਾ ਜਾਏਗਾ, ਕਿੰਨੇ ਟਾਈਮ 'ਚ ਪਾਣੀ ਕੀ ਲੋਕਾਂ ਨੂੰ ਮੁਹੱਈਆ ਹੋਏਗਾ। ਇਹ ਕਰਮਚਾਰੀ ਹੈਗੇ ਜਿਹੜੇ ਜਲ ਸਪਲਾਈ ਦੇ ਕੰਟਰੈਕਟ ਬੇਸ ਤੇ ਨੌਕਰੀਆਂ ਕਰਦੇ ਪਿਆ, ਕੰਮ ਕਰਦੇ ਪਿਆ, ਉਹਨਾਂ ਦਾ ਇਹ ਵੀ ਕਹਿਣਾ ਹੈਗਾ ਜੇ ਸਕਾਡਾ ਸਿਸਟਮ ਲਾਉਣ ਨਾਲ ਸਾਡੀ ਨੌਕਰੀ ਖਤਰੇ 'ਚ ਪੈ ਜਾਂਦੀ ਹੈ, ਪਰ ਸਾਡਾ ਜਿਹੜਾ ਇੱਥੇ ਕੰਮ ਕੋਈ ਨਹੀਂ ਰਿਹਾ। ਪਰ ਅੱਜ ਉਹਨਾਂ ਨੇ ਉਸ ਮੁੱਦੇ ਨੂੰ ਲੈ ਕੇ ਜਿਹੜਾ ਅੱਜ ਐਸਡੀਓ ਕੰਸ ਦਾ ਦਫ਼ਤਰ ਦੇ ਬਾਹਰ ਜੇ ਧਰਨਾ ਲਗਾਇਆ ਗਿਆ, ਉਹਨਾਂ ਦਾ ਘਿਰਾਵ ਕੀਤਾ ਗਿਆ। ਪਰ ਉਹਨਾਂ ਦੀ ਇਹੀ ਮੰਗਾਂ ਹੈਗੀਆਂ ਕਿ ਜਿਹੜਾ ਸਕਾਡਾ ਸਿਸਟਮ ਹੈ ਬੰਦ ਕੀਤਾ ਜਾਵੇ। ਪਰ ਉਹਨਾਂ ਦੀ ਜੇ ਗੱਲ ਕਰਾਂਗੇ ਪਿਛਲੇ ਕੱਲ੍ਹ ਦੀ, ਜਿਹੜਾ ਉਹਨਾਂ ਨੇ ਮਲਕਪੁਰ ਚੌਂਕ ਦੇ ਵਿੱਚ ਸੀਐਮ ਭਗਵੰਤ ਮਾਨ ਦਾ ਤੇ ਐਸਡੀਓ ਕੰਸ ਰਾਜ ਦਾ ਜਿਹੜਾ ਉੱਥੇ ਉਹਨਾਂ ਨੇ ਪੁਤਲਾ ਵੀ ਫੂਕਿਆ ਗਿਆ। ਪਰ ਅੱਜ ਇਹ ਗੱਲ ਕਰਾਂਗੇ ਉਹਨਾਂ ਦੇ ਜੇ ਪਰਿਵਾਰਾਂ ਸਮੇਤ ਇੱਥੇ ਆਏ ਆ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਇੱਥੇ ਧਰਨੇ 'ਚ ਵੀ ਸ਼ਾਮਲ ਹੋਏ ਆ। ਜੇ ਗੱਲ ਕਰਾਂਗੇ ਜ਼ਿਲ੍ਹਾ ਪਠਾਨਕੋਟ ਦੀ ਤੇ ਜ਼ਿਲ੍ਹਾ ਗੁਰਦਾਸਪੁਰ ਦੀ ਤੇ ਹੁਸ਼ਿਆਰਪੁਰ ਤੋਂ ਜਿਹੜੇ ਇੱਥੇ ਦੇ ਕਰਮਚਾਰੀ ਪਹੁੰਚੇ ਆ, ਅੱਜ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਸਾਡੀ ਇਹ ਮੰਗਾਂ ਪੂਰੀਆਂ ਨਹੀਂ ਹੋਈਆਂ ਪਰ ਅਸੀਂ ਜਿਹੜਾ ਸੰਘਰਸ਼ ਸਾਡਾ ਹੋਰ ਤਿੱਖਾ ਹੋਏਗਾ। ਪਰ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਮੁਲਾਜ਼ਮਾਂ ਦੇ ਜਿਹੜਾ ਪਰਚਾ ਕੀਤਾ ਗਿਆ ਉਹ ਪਰਚੇ ਜੇ ਰੱਦ ਕੀਤੇ ਜਾਣ, ਨਹੀਂ ਤੇ ਅਸੀਂ ਜਿਹੜਾ ਸਾਡਾ ਸੰਘਰਸ਼ ਹੈ ਹੋਰ ਤਿੱਖਾ ਹੋਏਗਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ HULCHAL PUNJAB DEE, Pathankot.
ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਹੈ ਇਸ ਦਾ?
ਮੈਂ ਓਂਕਾਰ ਸਿੰਘ ਢਾਂਡਾ, ਦਫ਼ਤਰ ਪੰਜਾਬ, ਕੰਟਰੈਕਟ ਵਰਕਰ ਯੂਨੀਅਨ 31, ਹੁਸ਼ਿਆਰਪੁਰ ਤੋਂ। ਅੱਜ ਦਾ ਜਿਹੜਾ ਇਹ ਪ੍ਰਦਰਸ਼ਨ ਵਾ, ਸਾਡੀ ਜਥੇਬੰਦੀ ਹਮੇਸ਼ਾ ਹੀ ਲੋਕਾਂ ਦੇ ਪਾਣੀ ਦੇਣ ਦਾ ਕੰਮ ਅਸੀਂ ਕਰਦੇ ਆ ਰਹੇ ਪਿਛਲੇ ਲੰਬੇ ਸਮੇਂ ਤੋਂ, ਪਰ ਇਹ ਜਿਹੜਾ ਸਕਾਡਾ ਸਿਸਟਮ ਲਗਾਇਆ ਜਾ ਰਿਹਾ ਸਰਕਾਰ ਵੱਲੋਂ, ਉਹਦੇ ਜਿਹੜਾ ਸਾਈਡ ਇਫੈਕਟ ਆ ਇਹ ਲੋਕਾਂ ਨੂੰ ਦੱਸਦੇ ਨੇਗੇ। ਚਲੋ ਜੇ ਲੋਕ ਇਹ ਕਹਿਣਗੇ ਵੀ ਇਹ ਆਪਣੇ ਵਾਸਤੇ ਲੜਦੇ ਆ, ਆਪਾਂ ਪਹਿਲਾਂ ਲੋਕਾਂ ਵਾਸਤੇ ਲੜਦੇ ਆ ਜਿਨ੍ਹਾਂ ਨੂੰ ਅਸੀਂ ਪਾਣੀ ਦਾ ਦੇਣ ਵਾਸਤੇ ਸਰਕਾਰ ਨੇ ਮਹਿਕਮੇ ਉਲੀਕੇ ਆ ਪਿਛਲੇ ਲੰਬੇ ਸਮੇਂ ਤੋਂ। ਔਰ ਜਦੋਂ ਬਿਜਲੀ ਦੇ ਵੱਡੇ ਵੱਡੇ ਕੱਟ ਲੱਗਣੇ ਆ, ਇਹਨਾਂ ਨੇ ਜੋ ਸੈਂਸਰ ਲਾ ਕੇ ਟਾਈਮ ਸੈੱਟ ਕਰਨਾ, ਪਾਵਰ ਕੱਟ ਲੱਗਣੇ ਆ, ਸਾਡੇ ਵਰਕਰ ਰਾਤ ਦੇ 12-12 ਵਜੇ ਤੱਕ ਵੀ ਡਿਊਟੀ ਕਰਦੇ ਆ। ਜਦੋਂ ਟਾਈਮ ਸੈੱਟ ਕਰ ਦਿੱਤਾ, ਕੋਈ ਮਸ਼ੀਨਰੀ ਉੱਥੇ ਖਰਾਬ ਹੋ ਗਈ, ਬੇਲਾ ਕਵੇਲਾ ਪਾਣੀ ਸਾਡੇ ਵਰਕਰ ਦਿਨ ਰਾਤ ਸੱਪਾਂ ਦੀ ਸਿਰੀਆਂ ਮਿਹਨਤ ਕਰਕੇ ਲੋਕਾਂ ਨੂੰ ਪਾਣੀ ਦੇਣ ਦੀ ਸੇਵਾ ਕਰਦੇ ਆ ਰਹੇ ਆ। ਜਦੋਂ ਇਹ ਸਿਸਟਮ ਲੱਗ ਗਿਆ, ਪਹਿਲਾ ਨੰਬਰ ਲੋਕਾਂ ਨੂੰ ਸਮੇਂ ਸਿਰ ਪਾਣੀ ਨਹੀਂ ਮਿਲਣਾ। ਜੇ ਪੰਚਾਇਤਾਂ ਕੋਲ ਸਕੀਮਾਂ ਨਹੀਂ ਚੱਲੀਆਂ, ਫੇਲ ਹੋਈਆਂ, ਤੇ ਆਉਣ ਵਾਲੇ ਸਮੇਂ ਵਿੱਚ ਵੱਡੇ ਕਾਰਪੋਰੇਟ ਘਰਾਣਿਆਂ ਦੀ ਲੁੱਟ ਬੜੀ ਉਹਨਾਂ ਨੇ ਕਰਨੀ ਆ, ਵੱਡੀਆਂ ਕੰਪਨੀਆਂ ਆਉਣਗੀਆਂ, ਉਹਨਾਂ ਨੇ ਮਹਿੰਗੇ ਭਾਅ ਦੇ ਪਾਣੀ ਵੇਚਣਾ, ਜਿਹੜਾ ਇਸ ਵੇਲੇ 60-70 ਰੁਪਏ ਇਹ ਜਿਹੜਾ ਇੱਕ ਦਿਨ ਵਾਸਤੇ ਪਾਣੀ ਸਾਡਾ ਮਹਿਕਮਾ ਦੇ ਰਿਹਾ। ਦੂਸਰੇ ਨੰਬਰ 'ਤੇ ਜਿਹੜਾ ਕੱਚਾ ਪਿੱਲਾ ਰੋਜ਼ਗਾਰ 15-20 ਸਾਲ ਤੋਂ ਵਰਕਰ ਉੱਥੇ ਕਰਦਾ ਆ ਰਿਹਾ ਲਿੰਸਮੈਂਟ 'ਤੇ, ਆਊਟਸੋਰਸ 'ਤੇ, ਉਹਦਾ ਰੋਜ਼ਗਾਰ ਜਿਹੜਾ ਖੁੱਸ ਜਾਣਾ, ਉਹਨੂੰ ਘਰ ਨੂੰ ਤੋਰ ਦੇਣਾ। ਇਸ ਦੇ ਵਿਰੋਧ ਵਜੋਂ ਇੱਥੋਂ ਦੇ ਪ੍ਰਸ਼ਾਸਨ ਨੂੰ ਅਸੀਂ ਦੱਸਿਆ ਸੀਗਾ ਵੀ ਸਾਡੇ ਇਹਦੇ ਖਿਲਾਫ ਆ ਸਕਾਡਾ ਸਿਸਟਮ, ਆਮ ਲੋਕਾਂ ਦੇ ਵੀ ਹਿੱਤ ਵਿੱਚ ਹੈ ਨਹੀਂਗਾ। ਸ਼ਾਂਤਮਈ ਤਰੀਕੇ ਨਾਲ ਸਕਾਡਾ ਸਿਸਟਮ ਉਤਾਰ ਕੇ ਸਰਪੰਚ ਦੇ ਘਰ ਰੱਖਿਆ ਅਤੇ ਉਹ ਕੰਪਨੀ ਦੇ ਹਵਾਲੇ ਕੀਤਾ। ਅਤੇ ਇੱਥੋਂ ਜਿਹੜਾ ਐਸਡੀਓ ਕੰਸਰਾਜ ਆ, ਉਹਨੇ ਇਹ ਪ੍ਰਸ਼ਾਸਨ ਦੀ ਸਹਾਇਤਾ 'ਤੇ ਧੱਕੇ ਨਾਲ ਪਰਚੇ ਕਰਾਏ ਆ। ਕੁਝ ਪਿੰਡ ਵਾਸੀ ਆ ਅਤੇ 9 ਦੇ ਵਿੱਚ ਸਾਡੇ ਵਰਕਰ ਵਾ। ਜਦੋਂ ਤੱਕ ਇਹ ਪਰਚੇ ਜਿਹੜੇ ਪਾਏ, ਝੂਠੇ ਪਰਚੇ ਪਾਏ ਆ, ਉਹ ਰੱਦ ਨਹੀਂ ਕੀਤੇ ਜਾਂਦੇ, ਸੰਘਰਸ਼ ਇੱਦਾਂ ਚੱਲਦਾ ਰਹੂਗਾ। ਜੇ ਸਾਨੂੰ ਲੋੜ ਪਈ, ਇੱਥੋਂ ਸਾਡਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਹੋਰ ਵੀ ਕੋਈ ਤਿੱਖਾ ਸੰਘਰਸ਼ ਉਲੀਕ ਸਕਦੇ ਹਾਂ।
ਅੱਜ ਜਿਹੜੇ ਜਲ supply sanitation contract worker union ਵੱਲੋਂ ਜਿਹੜਾ ਸੰਘਰਸ਼ ਕੀਤਾ ਜਾ ਰਿਹਾ, ਉਸ ਸੰਘਰਸ਼ ਦੀ ਹਮਾਇਤ ਵਿੱਚ ਆਏ ਹਾਂ। ਅਸੀਂ ਇਸ ਗੱਲ ਦੇ ਸਮਝਦੇ ਹਾਂ ਕਿ ਜਿਹੜਾ ਇਹ ਜਿਹੜੀ ਸਕਾਡਾ ਸਿਸਟਮ ਲਾਗੂ ਕੀਤਾ ਜਾ ਰਿਹਾ, ਇਹ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੀਆਂ ਜਨਤਕ ਸੇਵਾਵਾਂ, ਜਿਹੜੀਆਂ ਲੋਕਾਂ ਨੂੰ ਜ਼ਰੂਰੀ ਸੇਵਾਵਾਂ ਨੇ, ਉਹਨਾਂ ਦਾ ਨਿੱਜੀਕਰਨ ਕਰਨ ਦੀ ਇੱਕ ਦਿਸ਼ਾ ਦੇ ਵਿੱਚ ਚੁੱਕਿਆ ਕਦਮ ਹੈ। ਜਿਵੇਂ ਸਿਹਤ, ਬਿਜਲੀ, ਸੜਕਾਂ, ਹਵਾਈ, ਰੇਲਾਂ, ਸਾਰਾ ਮਹਿਕਮਾ, ਸਾਰੇ ਅਦਾਰੇ ਜਿਹੜੇ ਉਹ ਪ੍ਰਾਈਵੇਟ ਕੰਪਨੀਆਂ ਨੂੰ ਸੌਂਪੇ ਗਏ ਆ। ਇਸੇ ਸਕੀਮ ਦੇ ਤਹਿਤ ਉਹਨਾਂ ਨੇ ਜਲ ਸਪਲਾਈ ਦਾ ਜਿਹੜਾ ਕਾਰਜ ਆ, ਇਹ ਪ੍ਰਾਈਵੇਟ ਕੰਪਨੀ ਜਿਹੜੀ ਸਪੈਸ਼ਲ ਪਰਪਜ਼ ਵਹੀਕਲ ਨਾਂ ਦੀ ਪਾਰਟੀ ਖੜੀ, ਆਪਣੇ ਕੰਪਨੀ ਖੜੀ ਕੀਤੀ ਆ, ਉਸ ਕੰਪਨੀ ਦੇ ਕੋਲ ਨੂੰ ਇਹ ਸੌਂਪਿਆ ਜਾ ਰਿਹਾ। ਇਸ ਸਕੀਮ ਦੇ, ਇਸ ਕੰਪਨੀ ਦੇ ਕੋਲ ਜਦੋਂ ਜਲ ਸਪਲਾਈ ਦੀ ਜ਼ਿੰਮੇਵਾਰੀ ਗਈ, ਤਾਂ ਇਹ ਜਿਹੜੇ ਸਾਡੇ ਕਾਮਿਆਂ ਦਾ ਰੁਜ਼ਗਾਰ ਆ, ਉਹ ਰੁਜ਼ਗਾਰ ਖੁੱਸੂਗਾ ਤੇ ਨਾਲ ਦੀ ਨਾਲ ਜਿਹੜੇ ਬਿਜਲੀ, ਪਾਣੀ ਦਾ ਜਿਹੜਾ ਉਹ ਲੋਕਾਂ ਨੂੰ ਪਾਣੀ ਮੁੱਲ ਮਿਲੂਗਾ, ਯਾਨੀ ਪਾਣੀ ਦੀ ਕੀਮਤ ਅਦਾ ਕਰਨੀ ਪਿਆ ਕਰੂਗੀ, ਜਿਹੜੀ ਜ਼ਰੂਰੀ ਸੇਵਾ ਲੋਕਾਂ ਦੇ ਕੋਲ। ਅਸੀਂ ਸਮਝਦੇ ਹਾਂ ਕਿ ਇਹ ਸਰਕਾਰ ਦੀ ਜਿਹੜੀ ਪਾਲਿਸੀ ਸਾਰੇ ਅਦਾਰਿਆਂ ਦਾ ਨਿੱਜੀਕਰਨ ਦੀ ਪਾਲਿਸੀ ਆ, ਇਹ ਵਰਲਡ ਬੈਂਕ, IMF ਤੇ WTO ਦੀਆਂ ਪਾਲਿਸੀਆਂ ਦੇ ਤਹਿਤ ਆ ਕਿ ਸਾਰੇ ਅਦਾਰਿਆਂ ਦਾ ਨਿੱਜੀਕਰਨ ਕਰਕੇ ਸਾਰਾ ਕੁਝ ਜਿਹੜਾ ਪ੍ਰਾਈਵੇਟ ਕੰਪਨੀ ਦੇ ਹਵਾਲੇ ਕੀਤਾ ਜਾਵੇ। ਤੇ ਇਸ ਦਿਸ਼ਾ ਦੇ ਵਿੱਚ ਜਲ ਸਪਲਾਈ ਦਾ ਵਿਭਾਗ ਦਾ ਜਿਹੜੀ ਲੋਕਾਂ ਨੂੰ ਮਿਲਦੀ ਜਿਹੜੀ ਜਲ ਸਪਲਾਈ ਦੀ ਸੇਵਾ, ਉਹ ਲੋਕਾਂ ਦੇ ਕੋਲੋਂ ਖੋਹ ਕੇ ਜਿਹੜੀ ਕੰਪਨੀਆਂ ਕੋਲ ਇੱਕ ਵਪਾਰਕ ਦੇ ਤੌਰ ਦੇ ਉੱਤੇ ਕੰਪਨੀਆਂ ਦੇ ਮੁਨਾਫੇ ਵਧਾਉਣ ਵਾਸਤੇ ਜਿਹੜੀ ਉਹਨਾਂ ਨੂੰ ਸੌਂਪੀ ਜਾ ਰਹੀ ਆ, ਇਹਦੀ ਅਸੀਂ ਨਿੰਦਾ ਕਰਦੇ ਹਾਂ ਤੇ ਇਸ ਸੰਘਰਸ਼ ਦੀ ਅਸੀਂ ਹਮਾਇਤ ਕਰਦੇ ਹਾਂ। ਤੇ ਇਹ ਜਿਹੜੇ ਸੰਘਰਸ਼ੀ ਲੋਕਾਂ ਦੇ ਉੱਤੇ ਕੀਤੇ ਝੂਠੇ ਪਰਚੇ ਆ, ਉਹ ਰੱਦ ਕਰਕੇ ਇਸ ਸਕੀਮ ਨੂੰ ਸਰਕਾਰੀ ਤੌਰ ਦੇ ਉੱਤੇ ਜਿਵੇਂ ਪਹਿਲਾਂ ਸਰਕਾਰੀ ਕਰਮਚਾਰੀ ਭਰਤੀ ਕਰਕੇ ਸਰਕਾਰ ਦੀ ਦੇਖ ਰੇਖ ਦੇ ਵਿੱਚ ਚੱਲਦੀ ਸੀ, ਉਸੇ ਤਰ੍ਹਾਂ ਚੱਲਦੀ ਰੱਖਣ ਲਈ ਅਸੀਂ ਮੰਗ ਕਰਦੇ ਹਾਂ। ਇਹ ਸਾਡਾ ਸੰਘਰਸ਼
ਪ੍ਰਦਰਸ਼ਨ ਕੀਤਾ ਜਾ ਰਿਹਾ ਜੀ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਰਜਿਸਟਰ ਨੰਬਰ 31, ਆਪਣਾ ਸੋਰੀ, ਜਲ ਸਪਲਾਈ ਅਤੇ sanitation contract worker register number 31 ਦੇ ਸਾਰੇ ਇੱਥੇ ਜੁਝਾਰੂ ਸਾਥੀ ਬੈਠੇ ਨੇ, ਜਿਹਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ, ਜ਼ਿਲ੍ਹਾ ਗੁਰਦਾਸਪੁਰ ਅਤੇ ਪੰਜਾਬ। ਸਾਡੇ ਸਕੀਮਾਂ ਤੇ ਸਕਾਡਾ ਸਿਸਟਮ ਜਿਹੜਾ ਉਹ ਲਗਵਾਇਆ ਜਾ ਰਿਹਾ। ਪੰਜਾਬ ਦੇ ਕਿਤੇ ਵੀ ਜ਼ਿਲ੍ਹੇ ਵਿੱਚ ਇਹ ਸਿਸਟਮ ਨਹੀਂ ਲਗਾਇਆ। ਸਾਡੇ ਪਠਾਨਕੋਟ ਦੇ ਵਿੱਚ ਸਬ ਡਿਵੀਜ਼ਨ ਰੋਡ ਜੈਮਲ ਸਿੰਘ ਦੇ ਜੋ ਐਸਡੀਓ ਕੰਸਰਾਜ ਨੇ, ਉਹਨਾਂ ਵੱਲੋਂ ਸਾਡੀਆਂ ਸਕੀਮਾਂ ਤੇ ਸਕਾਡਾ ਸਿਸਟਮ ਲਗਾਇਆ ਜਾ ਰਿਹਾ। ਅਸੀਂ ਇਸ ਦਾ ਪੂਰਨ ਪੂਰਨ ਤੌਰ ਤੇ ਵਿਰੋਧ ਕਰਦੇ ਪਏ ਹਾਂ। ਸਾਡੀ ਜਥੇਬੰਦੀ ਦਾ ਇਹ ਫੈਸਲਾ ਹੈ ਕਿ ਜਦ ਤੱਕ ਸਾਡੇ ਜਥੇਬੰਦੀ ਨਾਲ ਇਸ ਸਿਸਟਮ ਤੇ ਗੱਲਬਾਤ ਨਹੀਂ ਹੁੰਦੀ, ਅਸੀਂ ਇਹਦਾ ਵਿਰੋਧ ਜਿਹੜਾ ਉਹ ਕਰਦੇ ਰਵਾਂਗੇ। ਇਸ ਵਿਰੋਧ ਦੇ ਤਹਿਤ ਸਾਡੇ ਐਸਡੀਓ ਕੰਸਰਾਜ ਨੇ ਸਾਡੇ ਤੇ ਐਫਆਰ ਦਰਜ ਕਰਾਈ ਹੈ, ਸਾਡੇ ਪਰਿਵਾਰਾਂ ਤੇ, 25 ਬੰਦਿਆਂ ਤੇ। ਅਸੀਂ ਚਾਹੁੰਦੇ ਹਾਂ ਕਿ ਜੋ ਸਾਡੇ ਤੇ ਐਫਆਰ ਦਰਜ ਕੀਤੀ ਹੈ, ਅੱਜ ਦਾ ਸਾਡਾ ਜਿਹੜਾ ਧਰਨੇ ਦਾ ਮੁੱਖ ਕਾਰਨ ਇਹੀ ਹੈ ਕਿ ਜੋ ਸਾਡੇ ਤੇ ਝੂਠੀ FIR ਦਰਜ ਇਹਨਾਂ ਨੇ ਕੀਤੀ ਹੈ, ਉਹਨੂੰ ਰੱਦ ਕੀਤਾ ਜਾਵੇ। ਜੇਕਰ ਇਹ FIR ਰੱਦ ਨਹੀਂ ਹੁੰਦੀ ਤਾਂ ਅਸੀਂ, ਸਾਡੀ ਜੋ ਸੂਬਾ ਕਮੇਟੀ ਹੈ, ਸਾਡੀ ਜੋ ਇੱਥੇ ਬੈਠੀ ਲੀਡਰਸ਼ਿਪ ਹੈ, ਇਹ ਕੋਈ ਵੱਡਾ ਫੈਸਲਾ ਕਰ ਸਕਦੇ ਨੇ। ਇਸ ਲਈ ਅਸੀਂ ਐਸਡੀਓ ਨੂੰ, ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਤੱਕ ਸਾਡੇ ਝੂਠੇ ਪਰਚੇ ਜਿਹੜੇ ਰੱਦ ਨਹੀਂ ਕੀਤੇ ਜਾਂਦੇ, ਤਦ ਤੱਕ ਇਹ ਧਰਨਾ ਜਿਹੜਾ ਹੈ ਇਹ ਚੱਲਦਾ ਰਹੇਗਾ। ਧੰਨਵਾਦ ਜੀ।
ਕੀ ਕੀ ਨੁਕਸਾਨ?